ਦੋਸਤੋ, ਇਹ ਇੱਕ ਬਹੁਤ ਹੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈ। ਇੱਕ ਟੁੱਟੀ ਜਿਹੀ ਝੌਂਪੜੀ ਵਿੱਚ ਵਸੀ ਦਾਦੀ ਪੋਤੇ ਦੀ ਦੁਨੀਆ। ਛੱਤੀਸਗੜ੍ਹ ਦੇ ਇੱਕ ਪਿੰਡ ਵਿੱਚ ਇੱਕ ਪੁਰਾਣੀ ਜਿਹੀ ਝੌਂਪੜੀ ਸੀ। ਮਿੱਟੀ ਦੀਆਂ ਦੀਵਾਰਾਂ, ਛੱਤ ਤੋਂ ਟਪਕਦਾ ਪਾਣੀ, ਟੁੱਟੀ ਮੰਜੀ ਅਤੇ ਇੱਕ ਦਾਦੀ, ਸ਼ਾਂਤੀ ਦੇਵੀ। ਉਸ ਦਾ ਇੱਕ ਹੀ ਸਹਾਰਾ ਸੀ, ਉਸ ਦਾ ਪੋਤਾ ਰਾਜੂ। ਰਾਜੂ ਦੇ ਮਾਂ-ਬਾਪ ਸ਼ਹਿਰ ਵਿੱਚ ਮਜ਼ਦੂਰੀ ਕਰਦੇ ਸਨ ਅਤੇ ਇੱਕ ਹਾਦਸੇ ਵਿੱਚ ਦੋਨਾਂ ਦੀ ਮੌਤ ਹੋ ਗਈ। ਹੁਣ ਦਾਦੀ ਹੀ ਰਾਜੂ ਦੀ ਮਾਂ-ਬਾਪ ਸੀ ਅਤੇ ਦਾਦੀ ਲਈ ਰਾਜੂ ਹੀ ਉਸ ਦੀ ਦੁਨੀਆ ਸੀ। ਉਹ ਹਮੇਸ਼ਾ ਕਹਿੰਦੀ, ਚਾਹੇ ਜੋ ਵੀ ਹੋ ਜਾਵੇ, ਮੈਂ ਇਸ ਬੱਚੇ ਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਵਾਂਗੀ, ਇਸ ਨੂੰ ਗਰੀਬੀ ਦੀ ਜ਼ਿੰਦਗੀ ਵਿੱਚੋਂ ਕੱਢ ਕੇ ਰਹਾਂਗੀ। ਉਹ ਬਹੁਤ ਮਿਹਨਤ ਕਰਦੀ ਕਿ ਰਾਜੂ ਦੀ ਜ਼ਿੰਦਗੀ ਸਵਾਰ ਸਕੇ। ਇਸ ਲਈ ਉਹ 5 ਵਜੇ ਉੱਠ ਕੇ ਰਾਜੂ ਨੂੰ ਤਿਆਰ ਕਰਕੇ, ਰੋਟੀ ਵਗੈਰਾ ਖਿਲਾ ਕੇ ਸਕੂਲ ਭੇਜ ਦਿੰਦੀ। ਦਿਨ ਭਰ ਖੇਤਾਂ ਵਿੱਚ ਕੰਮ ਕਰਦੀ, ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ। ਉਹ ਆਪ ਭੁੱਖੀ ਰਹਿ ਕੇ ਰਾਜੂ ਲਈ ਦੁੱਧ, ਕਦੇ ਕਿਤਾਬਾਂ ਜ਼ਰੂਰ ਲੈ ਕੇ ਆਉਂਦੀ। ਉਹ ਉਸ ਦੀ ਪੜ੍ਹਾਈ ਦਾ ਸਾਰਾ ਖਰਚਾ ਦਿਹਾੜੀ ਕਰਕੇ ਚੁੱਕਦੀ ਸੀ। ਰਾਜੂ ਪੁੱਛਦਾ ਕਿ ਦਾਦੀ, ਕੀ ਤੁਸੀਂ ਖਾਣਾ ਖਾਧਾ? ਤਾਂ ਦਾਦੀ ਕਹਿੰਦੀ ਕਿ ਮੈਂ ਤਾਂ ਖਾ ਚੁੱਕੀ ਹਾਂ, ਤੂੰ ਖਾ ਲੈ ਰੋਟੀ। ਪੜ੍ਹ ਲਿਖ ਕੇ ਚੰਗਾ ਇਨਸਾਨ ਬਣੇਗਾ, ਅਫਸਰ ਬਣੇਗਾ ਮੇਰਾ ਰਾਜੂ। ਗਰੀਬੀ ਦੀ ਮਾਰ ਉੱਪਰ ਹੌਸਲੇ ਦੀ ਤਲਵਾਰ ਚਲਾਏਗਾ ਮੇਰਾ ਰਾਜੂ। ਪਿੰਡ ਦੇ ਬੱਚੇ ਰਾਜੂ ਨੂੰ ਚਿੜਾਉਂਦੇ ਰਹਿੰਦੇ, ਉਸ ਦਾ ਮਜ਼ਾਕ ਉਡਾਉਂਦੇ ਕਿ ਭਾਂਡੇ ਮਾਂਜਣ ਵਾਲੀ ਦਾਦੀ ਦਾ ਪੋਤਾ ਅਫਸਰ ਬਣੇਗਾ, ਪਰ ਰਾਜੂ ਉਹਨਾਂ ਦੀ ਪਰਵਾਹ ਨਾ ਕਰਦਾ। ਉਹ ਸਮਝਦਾ ਸੀ ਕਿ ਦਾਦੀ ਕਿੰਨੀ ਮਿਹਨਤ ਨਾਲ ਉਸ ਲਈ ਕਿਤਾਬਾਂ ਅਤੇ ਸਕੂਲ ਦੀ ਫੀਸ ਦਾ ਪ੍ਰਬੰਧ ਕਰਦੀ ਹੈ। ਰਾਜੂ ਘਰ ਆ ਕੇ ਪੜ੍ਹਦਾ ਰਹਿੰਦਾ। ਇੱਕ ਇੱਕ ਪੰਨੇ ਉੱਪਰ ਦਾਦੀ ਦਾ ਆਸ਼ੀਰਵਾਦ ਛਪਿਆ ਸੀ। ਇੱਕ ਸਾਲ ਬਹੁਤ ਗਰਮੀ ਪਈ, ਸੋਕਾ ਪੈ ਗਿਆ, ਕੰਮਕਾਰ ਠੱਪ ਹੋ ਗਿਆ, ਖਾਣਾ ਪੀਣਾ ਮੁਸ਼ਕਲ ਨਾਲ ਹੀ ਚੱਲਦਾ। ਦਾਦੀ ਕਈ ਦਿਨਾਂ ਤੱਕ ਪਾਣੀ ਪੀ ਕੇ ਗੁਜ਼ਾਰਾ ਕਰਦੀ ਰਹੀ, ਪਰ ਰਾਜੂ ਨੂੰ ਨਾ ਦੱਸਿਆ। ਇੱਕ ਦਿਨ ਦਾਦੀ ਬੇਹੋਸ਼ ਹੋ ਕੇ ਡਿੱਗ ਪਈ। ਡਾਕਟਰਾਂ ਨੇ ਦੱਸਿਆ ਕਿ ਕਮਜ਼ੋਰੀ ਨਾਲ ਹਾਲਤ ਵਿਗੜੀ ਹੈ, ਇਹਨਾਂ ਨੂੰ ਆਰਾਮ ਚਾਹੀਦਾ ਹੈ। ਰਾਜੂ ਦੀਆਂ ਅੱਖਾਂ ਭਰ ਆਈਆਂ। ਮੇਰੀ ਦਾਦੀ ਨੂੰ ਕੁਝ ਨਹੀਂ ਹੋਣਾ ਚਾਹੀਦਾ, ਇਹ ਹੀ ਮੇਰੀ ਦੁਨੀਆ ਹੈ। ਮਿਹਨਤ ਰੰਗ ਲਿਆਈ। ਰਾਜੂ ਦਿਨ ਰਾਤ ਪੜ੍ਹਦਾ ਰਿਹਾ। ਉਹ ਦਿਨ ਵੇਲੇ ਇੱਕ ਢਾਬੇ ਉੱਪਰ ਕੰਮ ਕਰਨ ਲੱਗਿਆ ਅਤੇ ਰਾਤ ਨੂੰ ਪੜ੍ਹਾਈ ਕਰਦਾ। ਲੱਖਾਂ ਮੁਸ਼ਕਲਾਂ ਆਉਣ ਦੇ ਬਾਵਜੂਦ ਉਸਨੇ ਆਪਣੀ ਦਾਦੀ ਦਾ ਸੁਪਨਾ ਟੁੱਟਣ ਨਾ ਦਿੱਤਾ। ਉਸ ਦਾ ਸੁਪਨਾ ਸੀ ਕਿ ਦਾਦੀ ਦੇ ਸੁਪਨੇ ਨੂੰ ਪੂਰਾ ਕਰਨਾ।
ਦਾਦੀ ਦਾ ਸਿਰ ਮਾਣ ਨਾਲ ਉੱਚਾ ਚੁੱਕਣਾ। ਆਖਿਰ ਉਹ ਦਿਨ ਆ ਗਿਆ। UPSC ਦਾ ਰਿਜ਼ਲਟ ਆਇਆ। ਰਾਜੂ ਟਾਪਰ ਬਣਿਆ। ਪਹਿਲਾ ਨੰਬਰ, ਪੂਰੇ ਛੱਤੀਸਗੜ੍ਹ ਵਿੱਚ ਉਸ ਦਾ ਨਾਂ ਜਾਣਿਆ ਗਿਆ। ਜਿੱਤ ਦੀ ਗੂੰਜ ਝੌਂਪੜੀ ਤੱਕ ਪਹੁੰਚ ਗਈ। ਢੋਲ ਨਗਾਰੇ ਵੱਜੇ। ਰਾਜੂ ਸਰਕਾਰੀ ਗੱਡੀ ਵਿੱਚ ਆਇਆ। ਸਭ ਤੋਂ ਪਹਿਲਾਂ ਆਪਣੀ ਦਾਦੀ ਕੋਲ ਗਿਆ। ਦਾਦੀ ਨੂੰ ਗਲੇ ਲਗਾਇਆ। ਦਾਦੀ ਦਾ ਆਸ਼ੀਰਵਾਦ ਲਿਆ। "ਦਾਦੀ, ਅੱਜ ਤੇਰਾ ਰਾਜੂ ਅਫਸਰ ਬਣ ਗਿਆ।" ਦਾਦੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਹੰਝੂ ਖੁਸ਼ੀ ਦੇ ਸਨ, ਮਾਣ ਦੇ ਸਨ। ਦਾਦੀ ਬੋਲੀ, "ਬੇਟਾ, ਮੈਨੂੰ ਤੇਰੇ ਅਫਸਰ ਬਣਨ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਕਿ ਤੂੰ ਇੱਕ ਚੰਗਾ ਇਨਸਾਨ ਬਣ ਗਿਆ।" ਦੋਸਤੋ, ਜਦੋਂ ਹਾਲਾਤ ਹਿੰਮਤ ਤੋੜ ਦਿੰਦੇ ਹਨ ਤਾਂ ਰਿਸ਼ਤੇ ਜੋੜਦੇ ਹਨ। ਜਦੋਂ ਭੁੱਖ ਸਤਾਵੇ ਤਾਂ ਸੁਪਨੇ ਦਿਲਾਸਾ ਦਿੰਦੇ ਹਨ। ਜਦੋਂ ਮਮਤਾ ਤਾਕਤ ਬਣ ਜਾਵੇ ਤਾਂ ਉਹ ਬੱਚਾ ਇਤਿਹਾਸ ਰਚ ਦਿੰਦਾ ਹੈ। ਜੇਕਰ ਤੁਹਾਨੂੰ ਇਹ ਪ੍ਰੇਰਨਾਦਾਇਕ ਕਹਾਣੀ ਵਧੀਆ ਲੱਗੀ ਹੋਵੇ, ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਇਸ ਤਰ੍ਹਾਂ ਦੀਆਂ ਪ੍ਰੇਰਨਾਦਾਇਕ ਕਹਾਣੀਆਂ ਵੇਖਣ ਤੇ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਵਧੀਆ ਕਹਾਣੀ ਨਾਲ। ਤਦ ਤੱਕ ਖੁਸ਼ ਰਹੋ।